ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਕਈ ਵਾਰ ਤੁਸੀਂ ਜਦੋਂ ਕਿਸੇ ਨੂੰ ਕਿਤੇ ਮਦਦ ਕਰਨ ਤੋਂ ਜਵਾਬ ਦੇ ਦਿੰਦੇ ਹੋ ਜਾਂ ਕਿਸੇ ਨੂੰ ਕੋਈ ਚੀਜ਼ ਦੇਣ ਤੋਂ ਜਵਾਬ ਦੇ ਦਿੰਦੇ ਹੋ, ਇਨਕਾਰ ਕਰ ਦਿੰਦੇ ਹੋ ਕਿ ਭਾਈ ਮੈਂ ਤੈਨੂੰ ਇਹ ਚੀਜ਼ ਨਹੀਂ ਦੇ ਸਕਦਾ, ਭਾਵੇਂ ਕਿ ਪਹਿਲਾਂ ਤੁਸੀਂ 100 ਵਾਰ, 1000 ਵਾਰ ਉਸ ਬੰਦੇ ਦੀ ਮਦਦ ਕੀਤੀ ਹੋਵੇ, 100 ਵਾਰ ਉਸ ਬੰਦੇ ਨੂੰ ਕੋਈ ਚੀਜ਼ ਦਿੱਤੀ ਹੋਵੇ, ਪਰ ਜਦੋਂ ਤੁਸੀਂ ਇੱਕ ਵਾਰ ਉਸ ਨੂੰ ਕਿਸੇ ਚੀਜ਼ ਤੋਂ ਜਵਾਬ ਦੇ ਦਿੰਦੇ ਹੋ ਤਾਂ ਤੁਹਾਡਾ ਪਹਿਲੇ ਵਾਲਾ ਜਿਹੜਾ ਕੀਤਾ ਕਰਾਇਆ ਹੁੰਦਾ, ਉਹ ਸਾਰੇ ਤੇ ਪਾਣੀ ਫਿਰ ਜਾਂਦਾ। ਉਹ ਬੰਦਾ ਫਿਰ ਪਤਾ ਕੀ ਕਹਿੰਦਾ? ਕਹਿੰਦਾ ਕਿ ਯਾਰ ਇਹ ਬੰਦਾ ਬੜਾ ਕੋਰਾ, ਹਰ ਇੱਕ ਗੱਲ ਨੂੰ ਜਵਾਬ ਦੇ ਦਿੰਦਾ, ਇਹ ਬੜਾ ਕੋਰਾ ਬੰਦਾ। ਭਾਵੇਂ ਤੁਸੀਂ ਪਹਿਲਾਂ 100 ਵਾਰ ਉਸ ਦੀ ਮਦਦ ਕਰ ਚੁੱਕੇ ਹੋਵੋ, ਪਰ ਜਦੋਂ ਇੱਕ ਵਾਰ ਜਵਾਬ ਦਿੱਤਾ ਉਹਨੇ, ਉਹ ਇੱਕ ਵਾਰ ਜਵਾਬ ਦੇਣ ਤੇ ਲੋਕਾਂ ਨੂੰ ਬਸ ਇਹੀ ਗੱਲ ਕਹਿਣੀ ਆ ਵੀ ਇਹ ਬੰਦਾ ਤਾਂ ਬਾਹਲਾ ਕੋਰਾ ਵਾ, ਇਹ ਬੰਦਾ ਤਾਂ ਕਿਸੇ ਦੀ ਦੁੱਕੀ ਜਿੰਨੀ ਵੀ ਮਦਦ ਨਹੀਂ ਕਰਦਾ। ਮਤਲਬ ਕਿ ਇਦਾਂ ਫਿਰ ਤੁਹਾਨੂੰ ਫੇਸ ਕਰਨਾ ਪੈਂਦਾ ਇਹ ਗੱਲਾਂ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਵੀਡੀਓ ਆਪਾਂ ਅੱਜ ਦੀ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਵਾਰ ਕੀ ਹੁੰਦਾ ਨਾ, ਇੱਕ ਨਹਿਰ ਦੇ ਕਿਨਾਰੇ ਉੱਪਰ ਦੋ ਦਰਖਤ ਹੁੰਦੇ ਆ, ਬਰੋ ਬਰਾਬਰ ਲੱਗੇ ਹੁੰਦੇ ਆ, ਥੋੜਾ ਜਿਹਾ ਫਾਸਲਾ ਹੁੰਦਾ ਦੋਨਾਂ ਵਿੱਚ ਆਪਸ ਵਿੱਚ। ਉਹਨਾਂ ਦੋਨਾਂ ਦਰਖਤਾਂ ਦੇ ਕੋਲ ਦੀ ਇੱਕ ਚਿੜੀ ਲੰਘੀ ਜਾਂਦੀ ਹੁੰਦੀ ਆ। ਜਦੋਂ ਚਿੜੀ ਦੇਖਦੀ ਆ ਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਬੱਦਲ ਹੋ ਗਿਆ, ਬਹੁਤ ਜ਼ਿਆਦਾ ਤੂਫਾਨ ਹਨੇਰੀ ਆਉਣ ਵਾਲਾ, ਤਾਂ ਉਹ ਚਿੜੀ ਆਪਣੇ ਬੱਚਿਆਂ ਦੇ ਨਾਲ ਉੱਡੀ ਜਾ ਰਹੀ ਹੁੰਦੀ ਆ। ਉਹ ਸੋਚਦੀ ਆ ਕਿ ਜੇ ਮੈਂ ਕਿਤੇ ਤੂਫਾਨ ਵਿੱਚ ਫਸ ਗਈ, ਮੇਰੇ ਬੱਚੇ ਮਰ ਸਕਦੇ ਆ। ਉਹ ਉੱਥੋਂ ਦੀ ਦੋਨਾਂ ਦਰਖਤਾਂ ਉੱਪਰ ਦੀ ਜਦੋਂ ਲੰਘੀ ਜਾਂਦੀ ਹੈ ਤੇ ਇੱਕ ਦਰਖਤ ਨੂੰ ਪੁੱਛਦੀ ਆ, ਕਹਿੰਦੀ ਕਿ ਕੀ ਮੈਂ ਤੇਰੇ ਉੱਪਰ ਆਲ੍ਹਣਾ ਪਾ ਸਕਦੀ ਆ? ਉਹ ਦਰਖਤ ਨੂੰ ਪੁੱਛਦੀ ਹੈ ਚਿੜੀ। ਉਹ ਜਿਹੜਾ ਦਰਖਤ ਹੁੰਦਾ, ਉਹ ਪਹਿਲਾਂ ਚੁੱਪ ਕਰਿਆ ਰਹਿੰਦਾ। ਉਹ ਫਿਰ ਪੁੱਛਦੀ ਹੈ, ਕਹਿੰਦੀ ਮੇਰੇ ਨਾਲ ਛੋਟੇ ਛੋਟੇ ਮੇਰੇ ਬੱਚੇ ਨੇ, ਕੀ ਮੈਂ ਹਨੇਰੀ ਤੂਫਾਨ ਤੋਂ ਤਾਂ ਕਿ ਮੈਂ ਬਚ ਸਕਾਂ, ਮੈਂ ਇਸ ਦੇ ਕਾਰਨ ਤੇਰੇ ਉੱਪਰ ਆਲ੍ਹਣਾ ਪਾਉਣਾ ਚਾਹੁੰਦੀ ਆ ਤੇ ਮੇਰੇ ਬੱਚਿਆਂ ਨੂੰ ਇੱਥੇ ਲੁਕਾਉਣਾ ਚਾਹੁੰਦੀ ਆ। ਉਹ ਜਿਹੜਾ ਦਰਖਤ ਹੁੰਦਾ, ਉਹ ਜਵਾਬ ਦੇ ਦਿੰਦਾ। ਉਹ ਕਹਿੰਦਾ, ਨਾ ਬਈ, ਮੈਂ ਤੈਨੂੰ ਇਜਾਜ਼ਤ ਨਹੀਂ ਦੇ ਸਕਦਾ, ਮੇਰੇ ਉੱਪਰ ਤੂੰ ਆਲ੍ਹਣਾ ਨਹੀਂ ਪਾ ਸਕਦੀ, ਮੈਂ ਨਹੀਂ ਤੈਨੂੰ ਆਪਣੇ ਉੱਪਰ ਆਲ੍ਹਣਾ ਪਾਉਣ ਦਿੰਦਾ। ਉਹ ਚਿੜੀ ਬੜਾ ਦੁੱਖ ਕੇਰਾਂ ਲੱਗਦਾ, ਪਰ ਉਹ ਜਿਹੜਾ ਉਹਦੇ ਨਾਲ ਹੀ ਇੱਕ ਹੋਰ ਦਰਖਤ ਹੁੰਦਾ ਥੋੜੇ ਫਾਸਲੇ ਤੇ, ਉਹਨੂੰ ਪੁੱਛਦੀ ਹੈ ਫਿਰ, ਕਹਿੰਦੀ ਕਿ ਮੇਰੇ ਬੱਚੇ ਮੀਂਹ ਹਨੇਰੀ ਦੇ ਕਾਰਨ ਕਿਤੇ ਹਨੇਰੀ 'ਚ ਨਾ ਰੁੜ ਜਾਣ, ਮੀਂਹ 'ਚ ਨਾ ਰੁੜ ਜਾਣ, ਤੇ ਉਹਦੇ ਕਾਰਨ ਮੈਂ ਤੇਰੇ ਉੱਪਰ ਆਲ੍ਹਣਾ ਪਾਉਣਾ ਚਾਹੁੰਦੀ ਹਾਂ, ਕੀ ਮੈਨੂੰ ਤੂੰ ਇਜਾਜ਼ਤ ਦਿੰਨਾ, ਮੈਂ ਇੱਥੇ ਆਪਣੇ ਬੱਚਿਆਂ ਨੂੰ ਆਲ੍ਹਣੇ ਦੇ ਵਿੱਚ ਲੁਕੋ ਸਕਾਂ? ਜਿਹੜਾ ਉਹ ਦਰਖਤ ਹੁੰਦਾ ਦੂਜਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਮੇਰੇ ਉੱਪਰ ਆਲ੍ਹਣਾ ਪਾ ਲਾ। ਉਹ ਇਜਾਜ਼ਤ ਦੇ ਦਿੰਦਾ ਚਿੜੀ ਨੂੰ ਆਲ੍ਹਣਾ ਪਾਉਣ ਦੀ। ਹੁਣ ਚਿੜੀ ਕੀ ਕਰਦੀ ਆ, ਆਲ੍ਹਣਾ ਪਾ ਕੇ ਉਸ ਦਰਖਤ ਦੇ ਉੱਪਰ ਥੋੜੇ ਸਮੇਂ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਲੈ ਕੇ ਬੈਠ ਜਾਂਦੀ ਆ। ਘੰਟੇ 2 ਘੰਟੇ ਬਾਅਦ ਬਹੁਤ ਤੇਜ਼ ਹਨੇਰੀ, ਮੀਂਹ ਹਨੇਰੀ ਚੱਲ ਪੈਂਦੀ ਆ, ਬਹੁਤ ਝੱਖੜ ਚੱਲ ਪੈਂਦੇ ਆ। ਉਹ ਬਹੁਤ ਜ਼ਿਆਦਾ ਹਨੇਰੀ ਦੇ ਕਾਰਨ ਜਿਹੜਾ ਉਹ ਦਰਖਤ ਹੁੰਦਾ, ਜਿਹੜਾ ਪਹਿਲਾ ਦਰਖਤ ਜਿਹਨੇ ਚਿੜੀ ਨੂੰ ਜਵਾਬ ਦਿੱਤਾ ਹੁੰਦਾ ਨਾ ਆਲ੍ਹਣਾ ਪਾਉਣ ਤੋਂ, ਉਹ ਦਰਖਤ ਹੁੰਦਾ ਜਿਹੜਾ ਉਹ ਨਹਿਰ ਦੇ ਵਿੱਚ ਡਿੱਗ ਪੈਂਦਾ। ਹਨੇਰੀ ਦੇ ਕਾਰਨ, ਤੂਫਾਨ ਕਾਰਨ ਉਹ ਪੱਟਿਆ ਜਾਂਦਾ। ਪੱਟਣ ਦੇ ਕਾਰਨ ਜਦੋਂ ਨਹਿਰ 'ਚ ਡਿੱਗ ਪੈਂਦਾ, ਉਹ ਰੁੜਨ ਲੱਗਦਾ ਪਾਣੀ ਦੇ ਵਿੱਚ। ਉਹ ਜਦੋਂ ਪਾਣੀ 'ਚ ਰੁੜਿਆ ਜਾਂਦਾ ਤਾਂ ਚਿੜੀ ਉਸ ਰੁੜੇ ਜਾਂਦੇ ਦਰਖਤ ਨੂੰ ਦੇਖ ਕੇ ਤਾਅਨਾ ਦਿੰਦੀ ਹੈ, ਉਹਨੂੰ ਮਿਹਣਾ ਮਾਰਦੀ ਹੈ।
ਚਿੜੀ ਕਹਿੰਦੀ ਕਿ ਦੇਖ ਲੈ, ਤੂੰ ਮੇਰੀ ਮਦਦ ਨਹੀਂ ਕੀਤੀ, ਮੇਰੀ ਮਦਦ ਨਾ ਕਰਨ ਦੇ ਕਾਰਨ ਪਰਮਾਤਮਾ ਨੇ ਤੈਨੂੰ ਆਹ ਸਜ਼ਾ ਦਿੱਤੀ ਆ। ਤੂੰ ਪੱਟਿਆ ਗਿਆ, ਤੇਰੀ ਜੜ੍ਹ ਖਤਮ ਹੋ ਗਈ, ਤੂੰ ਨਹਿਰ 'ਚ ਰੁੜ੍ਹਿਆ ਜਾਨਾ, ਇਹ ਤੈਨੂੰ ਸਜ਼ਾ ਮਿਲੀ ਆ, ਪਰਮਾਤਮਾ ਨੇ ਤੈਨੂੰ ਸਜ਼ਾ ਦਿੱਤੀ ਆ, ਤੂੰ ਮੈਨੂੰ ਇੱਥੇ ਆਲ੍ਹਣਾ ਨਹੀਂ ਪਾਉਣ ਦਿੱਤਾ। ਇਹ ਗੱਲਾਂ ਸੁਣ ਕੇ ਜਿਹੜਾ ਉਹ ਦਰਖਤ ਆ, ਉਹ ਪਤਾ ਕੀ ਕਹਿੰਦਾ ਚਿੜੀ ਨੂੰ? ਉਹ ਕਹਿੰਦਾ ਕਿ ਮੈਨੂੰ ਪਤਾ ਸੀ ਕਿ ਹਨੇਰੀ ਮੀਂਹ ਆਉਣ ਵਾਲਾ, ਮੈਂ ਬੁੱਢਾ ਹੋ ਚੁੱਕਿਆ ਸੀ, ਮੇਰੀਆਂ ਜਿਹੜੀਆਂ ਜੜ੍ਹਾਂ ਸੀ ਉਹ ਕਮਜ਼ੋਰ ਹੋ ਚੁੱਕੀਆਂ ਸੀ। ਮੈਨੂੰ ਪਤਾ ਸੀ ਮੀਂਹ ਹਨੇਰੀ ਦੇ ਵਿੱਚ ਮੈਂ, ਤੂਫਾਨ ਦੇ ਵਿੱਚ ਮੈਂ ਰੁੜ੍ਹ ਸਕਦਾ, ਮੈਂ ਪੱਟਿਆ ਜਾ ਸਕਦਾ। ਇਸ ਕਰਕੇ ਮੈਂ ਤੈਨੂੰ ਆਲ੍ਹਣਾ ਪਾਉਣ ਨਹੀਂ ਦਿੱਤਾ ਆਪਣੇ ਉੱਪਰ, ਕਿਉਂਕਿ ਜੇ ਮੈਂ ਤੈਨੂੰ ਆਪਣੇ ਉੱਪਰ ਆਲ੍ਹਣਾ ਪਾਉਣ ਦੇ ਦਿੰਦਾ, ਤੂੰ ਆਪਣੇ ਬੱਚਿਆਂ ਸਮੇਤ ਮੇਰੇ ਨਾਲ ਹੀ ਨਹਿਰ ਵਿੱਚ ਰੁੜ੍ਹ ਜਾਣਾ ਸੀ, ਜਿਸ ਦੇ ਕਾਰਨ ਤੂੰ ਵੀ ਬਚ ਨਹੀਂ ਸੀ ਸਕਦੀ। ਇਹ ਮੈਂ ਤੇਰੇ ਬਚਾਅ ਦੇ ਲਈ ਸਾਰਾ ਕੁਝ ਕੀਤਾ ਸੀ, ਤਾਂ ਕਿ ਤੇਰੀ ਜ਼ਿੰਦਗੀ ਬਚ ਸਕੇ, ਤਾਂ ਮੈਂ ਤੈਨੂੰ ਆਪਣੇ ਉੱਪਰ ਆਲ੍ਹਣਾ ਨਹੀਂ ਸੀ ਪਾਉਣ ਦਿੱਤਾ। ਜਦੋਂ ਇਹ ਗੱਲਾਂ ਚਿੜੀ ਦਰਖਤ ਦੀਆਂ ਸੁਣਦੀ ਆ, ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿਣ ਲੱਗ ਜਾਂਦੇ ਆ ਤੇ ਉਹ ਰੁੜ੍ਹੇ ਜਾਂਦੇ ਦਰਖਤ ਨੂੰ ਦੇਖ ਰਹੀ ਹੁੰਦੀ ਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਕਈ ਵਾਰ ਕੀ ਹੁੰਦਾ, ਆਪਣੀ ਜ਼ਿੰਦਗੀ ਦੇ ਵਿੱਚ ਜੇ ਕਿਤੇ ਕੋਈ ਆਪਣਾ ਕਰੀਬੀ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕੋਈ ਹੋਰ ਸਕਾ ਸੰਬੰਧੀ ਕਈ ਵਾਰ ਆਪਾਂ ਨੂੰ ਕਿਸੇ ਚੀਜ਼ ਤੋਂ ਕੋਈ ਜਵਾਬ ਦੇ ਦਿੰਦਾ, ਕੋਈ ਕੰਮ ਕਰਨ ਤੋਂ ਆਪਣਾ ਜਵਾਬ ਦੇ ਦਿੰਦਾ, ਤਾਂ ਹੋ ਸਕਦਾ ਉਸਨੇ ਤੁਹਾਡੀ ਭਲਾਈ ਦੇ ਲਈ ਤੁਹਾਨੂੰ ਜਵਾਬ ਦਿੱਤਾ ਹੋਵੇ। ਹੋ ਸਕਦਾ ਜੇ ਉਹ ਤੁਹਾਨੂੰ ਜਵਾਬ ਨਾ ਦਿੰਦਾ ਤਾਂ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੋਵੇ। ਕਈ ਵਾਰ ਆਪਾਂ ਕੋਈ ਇਹੋ ਜਿਹਾ ਕੰਮ ਵਿੱਢਣ ਦੇ ਲਈ ਅਗਲੇ ਤੋਂ ਮਦਦ ਮੰਗਦੇ ਹਾਂ ਕਿ ਯਾਰ ਆਪਾਂ ਆਹ ਕੰਮ ਕਰਨਾ, ਤੂੰ ਮੇਰੀ ਮਦਦ ਕਰ। ਹੋ ਸਕਦਾ ਉਹਨੂੰ ਪਤਾ ਹੋਵੇ ਕਿ ਇਹ ਕੰਮ ਮਾੜਾ ਵਾ, ਪਰ ਜੇ ਉਹ ਤੁਹਾਨੂੰ ਸਿੱਧਾ ਕਹਿ ਦੇਵੇ ਇਹ ਕੰਮ ਮਾੜਾ ਵਾ, ਤਾਂ ਤੁਸੀਂ ਕਹਿਣਾ ਵੀ ਇਹ ਤਾਂ ਬੰਦਾ ਹੀ ਬਹੁਤ ਮਾੜਾ। ਤਾਂ ਕਰਕੇ ਕਈ ਵਾਰ ਬੰਦਾ ਜਵਾਬ ਦੇ ਦਿੰਦਾ ਕਿ ਇਹ ਬੰਦਾ ਬਚ ਸਕੇ ਨੁਕਸਾਨ ਤੋਂ। ਪਰ ਆਪਾਂ ਕੀ ਕਰਦੇ ਆ, ਆਪਾਂ ਨੂੰ ਜੇ ਕੋਈ ਵਾਰ ਕੋਈ ਜਵਾਬ ਦੇ ਦਿੰਦਾ ਕਿਸੇ ਕੰਮ ਤੋਂ, ਆਪਾਂ ਕਹਿੰਦੇ ਨਾ ਬਈ, ਕਈ ਲੋਕ ਇਦਾਂ ਹੀ ਕਹਿੰਦੇ ਆ, ਨਹੀਂ ਬਈ ਇਹ ਤਾਂ ਬੰਦਾ ਬਾਹਲਾ ਕੋਰਾ, ਇਹ ਤਾਂ ਕਿਸੇ ਦੀ ਮਦਦ ਕਰਕੇ ਨਹੀਂ ਰਾਜੀ, ਇਹਦਾ ਸੁਭਾਅ ਤਾਂ ਬਾਹਲਾ ਘਟੀਆ ਸੁਭਾਅ ਆ। ਭਾਵੇਂ ਤੁਹਾਡੀ ਪਹਿਲਾਂ ਉਹਨੇ ਬਹੁਤ ਵਾਰ ਮਦਦ ਕੀਤੀ ਹੋਵੇ, ਫਿਰ ਤੁਸੀਂ ਇੱਕ ਵਾਰ ਮਨਾ ਕਰਨ ਤੇ ਉਹਨੂੰ ਫਿਰ ਬੰਦੇ ਨੂੰ ਮਤਲਬ ਘਟੀਆ ਕਹਿਣ ਲੱਗ ਜਾਂਦੇ ਹੋ। ਹੋ ਸਕਦਾ ਦੋਸਤੋ ਉਸਨੇ ਆਪਣਾ, ਕਈ ਵਾਰ ਪਰਮਾਤਮਾ ਹੀ ਇਹ ਸਾਰਾ ਕੁਝ ਕਰਵਾਉਂਦਾ ਹੁੰਦਾ। ਕੀ ਪਤਾ ਜੇ ਉਹਨੇ ਆਪਣੀ ਮਦਦ ਨਹੀਂ ਕੀਤੀ, ਹੋ ਸਕਦਾ ਉਹਨੇ ਮਦਦ ਆਪਣੀ ਕੀਤੀ ਨਹੀਂ, ਤਾਂ ਕਰਕੇ ਨਹੀਂ ਕੀਤੀ ਕਿ ਆਪਣਾ ਬਚਾਅ ਹੋਣਾ ਹੋਵੇ, ਕਿਸੇ ਚੀਜ਼ ਤੋਂ ਨੁਕਸਾਨ ਹੋਣ ਤੋਂ ਬਚ ਸਕੇ। ਇਸ ਕਰਕੇ ਆਪਾਂ ਕਦੇ ਵੀ ਇਹ ਨਹੀਂ ਕਹਿ ਸਕਦੇ ਕਿ ਜਵਾਬ ਦੇਣ ਵਾਲੇ ਬੰਦੇ ਸਾਰੇ ਹੀ ਮਾੜੇ ਹੁੰਦੇ ਨੇ, ਕੋਰੇ ਬੰਦੇ ਮਾੜੇ ਹੁੰਦੇ ਨੇ, ਕਿਉਂਕਿ ਆਪਾਂ ਕਿਸੇ ਦੇ ਸੁਭਾਅ, ਕਿਸੇ ਦੀ ਵੀ ਪਰਸਨੈਲਿਟੀ ਨੂੰ ਜੱਜ ਨਹੀਂ ਕਰ ਸਕਦੇ ਇਹਨਾਂ ਗੱਲਾਂ ਤੋਂ। ਸੋ ਦੋਸਤੋ, ਇਸ ਕਰਕੇ ਕਦੇ ਵੀ ਕਿਸੇ ਨੂੰ ਮਾੜੇ ਸ਼ਬਦ ਬੋਲਣ ਤੋਂ ਪਹਿਲਾਂ 100 ਵਾਰ ਸੋਚਿਆ ਜ਼ਰੂਰ ਕਰੋ, ਕਿਉਂਕਿ ਤੁਹਾਡੀ ਜ਼ੁਬਾਨ ਦੇ ਵਿੱਚੋਂ ਨਿਕਲੇ ਗਏ ਸ਼ਬਦ ਤੇ ਕਮਾਨ ਦੇ ਵਿੱਚੋਂ ਨਿਕਲਿਆ ਗਿਆ ਤੀਰ ਕਦੇ ਵੀ ਦੁਬਾਰਾ ਵਾਪਸ ਨਹੀਂ ਆਉਂਦੇ। ਸੋ ਦੋਸਤੋ, ਸੋਚ ਵਿਚਾਰ ਕੇ ਹਰ ਗੱਲ ਨੂੰ ਫਿਰ ਕਰਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।